ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਭਰਾ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਭ ਤੋਂ ਪਹਿਲਾਂ ਜਿਹੜਾ ਆਪਣਾ ਹੈਲਪਲਾਈਨ ਨੰਬਰ ਹੈ, ਸਕਰੀਨ ਤੇ ਸ਼ੋਅ ਹੋ ਰਿਹਾ। ਜੇ ਕਿਸੇ ਵੀ ਭਰਾ ਨੇ ਕਿਸੇ ਵੀ ਸੰਦ ਦੀ ਐਡ ਲਗਵਾਉਣੀ ਹੋਵੇ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਲਗਵਾ ਸਕਦਾ ਹੈ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰਾਂ ਦੀਆਂ ਵੀਡੀਓ ਤੁਹਾਡੇ ਲਈ ਆਉਂਦੀਆਂ ਰਹਿਣ ਜੀ। ਅੱਜ ਜਿਹੜੇ ਤੁਹਾਡੇ ਲਈ ਟਰੈਕਟਰ ਲੈ ਕੇ ਆਏ ਆ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਅਰਜਨ ਮੈਟ ਟਰੈਕਟਰ ਦੀ। 2013 ਮਾਡਲ ਟਰੈਕਟਰ ਹੈਗਾ, ਪੰਜਾਬ number, first party, 2013 model Arjun 605 mat tractor. ਟਾਇਰਾਂ ਦੀ ਗੱਲ ਕਰੀਏ ਤਾਂ ਤਕਰੀਬਨ 90 ਤੋਂ 95 ਪੈਸੇ ਟਰੈਕਟਰ ਦੇ ਟਾਇਰ ਪਏ। ਇੰਜਣ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਦੀ ਕੰਡੀਸ਼ਨ 'ਚ ਹੈ, ਕਿਤੋਂ ਕੋਈ ਕਮੀ ਪੇਸ਼ੀ ਨਹੀਂ। ਮਗਰਾਟਾਂ ਵਗੈਰਾ 'ਚ ਕਿਤੇ ਜਰਾਈ ਗਲਾਈ ਨਹੀਂ, ਬਿਲਕੁਲ ਸਾਫ਼ ਸੁਥਰੇ ਮਗਰਾਟ ਵਗੈਰਾ ਪਏ ਨੇ। ਡੰਡਾ ਡਰਾਵਲ ਸਮੇਤ ਹੈ ਟਰੈਕਟਰ ਦੇ, ਫਾਈਬਰ ਹੁੱਡ, ਬਾਰ ਲਾਈਟਾਂ ਵਗੈਰਾ ਟਰੈਕਟਰ ਨੂੰ ਲੱਗੀਆਂ ਹੋਈਆਂ ਨੇ। ਵੱਡਾ ਬੈਂਪਰ ਟਰੈਕਟਰ ਨੂੰ ਲੱਗਿਆ ਹੋਇਆ, ਸਾਰੀ ਅਸੈਸਰੀ ਵੀਰਾਂ ਨੇ ਨਾਲ ਦੇਣੀ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ ਬੰਦੇ ਨੇ ਸ਼ੌਂਕ ਨਾਲ ਟਰੈਕਟਰ ਜਿਹੜਾ ਰੱਖਿਆ ਹੋਇਆ ਹੈਗਾ। 2013 ਮਾਡਲ ਟਰੈਕਟਰ, ਕੋਈ ਵੀ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਜੇ ਕਿਸੇ ਭਰਾ ਨੇ ਵਿੱਚ ਟਰੈਕਟਰ ਕਟਾਉਣਾ ਹੋਵੇ ਤਾਂ ਵਿੱਚ ਵੀ ਟਰੈਕਟਰ ਵੀਰ ਕੱਟ ਲੈਣਗੇ। ਹੁਣ ਟਰੈਕਟਰ ਦੀ ਆਪਾਂ ਰੇਟ ਦੀ ਗੱਲ ਕਰਦੇ ਹਾਂ। ਟਰੈਕਟਰ ਦਾ ਰੇਟ ਰੱਖਿਆ 455 ਤੇ ਬਾਕੀ ਮੌਕੇ ਤੇ ਮਾਣ ਤਾਣ ਜਿਹੜਾ ਵੀਰਾਂ ਵੱਲੋਂ ਕੀਤਾ ਜਾਊਗਾ। ਤੇ ਟਰੈਕਟਰ ਦਾ ਜਿਹੜਾ ਕੰਟੈਕਟ ਨੰਬਰ ਹੈ, ਉਹ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ ਹੈ ਮਾਲਕ ਭਰਾਵਾਂ ਦਾ, ਤੇ ਮਾਲਕ ਭਰਾਵਾਂ ਨੂੰ ਤੁਸੀਂ ਕੰਟੈਕਟ ਕਰਕੇ ਟਰੈਕਟਰ ਦੀ ਹੋਰ ਜਾਣਕਾਰੀ ਤੇ ਟਰੈਕਟਰ ਖਰੀਦ ਸਕਦੇ ਹੋ ਜੀ। ਅਗਲੇ ਟਰੈਕਟਰ ਦੀ ਜੇਕਰ ਗੱਲ ਕਰੀਏ, ਜਿਹੜੇ ਕਿਸਾਨ ਭਰਾਵਾਂ ਦੀ ਜ਼ਿਆਦਾ ਤੋਂ ਜ਼ਿਆਦਾ ਮੰਗ ਰਹਿੰਦੀ ਹੈ, sonalika 50 ਟਰੈਕਟਰ ਲੈ ਕੇ ਆਏ ਆ। ਨਾਲ ਦੇ ਟਾਇਰਾਂ ਦੇ ਵਿੱਚ ਹੈ ਟਰੈਕਟਰ, ਬਿਲਕੁਲ ਨਵੀਂ ਕੰਡੀਸ਼ਨ ਦਾ। ਆਇਓ ਦਿੰਨੇ ਆ ਜਾਣਕਾਰੀ, ਪੂਰੀ ਵੀਡੀਓ ਜ਼ਰੂਰ ਦੇਖਿਓ ਤਾਂ ਕਿ ਸਾਰੀ ਜਾਣਕਾਰੀ ਮਿਲ ਸਕੇ। ਟਰੈਕਟਰ 2017 ਮਾਡਲ ਟਰੈਕਟਰ ਹੈ, ਪੰਜਾਬ ਨੰਬਰ, ਪਹਿਲੇ ਨਾਮ ਤੇ ਹੈ ਟਰੈਕਟਰ, ਬਿਲਕੁਲ ਫਸਟ ਪਾਰਟੀ ਦਾ ਟਰੈਕਟਰ ਹੈ, ਨਵਾਂ ਪਿਆ ਟਰੈਕਟਰ ਤੇ ਨਾਲ ਦੇ ਟਾਇਰ ਨੇ ਤਕਰੀਬਨ 60 ਪੈਸੇ ਟਰੈਕਟਰ ਦੇ। PB number tractor ਹੈ ਤੇ ਕੋਈ ਲੋਨ ਨਹੀਂ, ਨਗਦ RC cash ਬਣੀ ਹੋਈ ਹੈ। ਇੰਜਣ ਗੇਅਰ ਦਾ ਟਰੈਕਟਰ ਬਿਲਕੁਲ 90 ਪੈਸੇ ਪਿਆ, ਕਿਸੇ ਪਾਸੋਂ ਕੋਈ ਕਮੀ ਪੇਸ਼ੀ ਨਹੀਂ, ਸਿੱਕੇ ਦਾ ਸਿੱਕਾ ਹੈ ਟਰੈਕਟਰ। ਡੰਡਾ ਡਰਾਵਲ, ਬੈਂਪਰ, ਛਾਤਰੀ ਟਰੈਕਟਰ ਦੇ ਨਾਲ ਹੈ।
ਹੁਣ ਗੱਲ ਕਰਦੇ ਹਾਂ ਟਰੈਕਟਰ ਦੀ ਕੰਡੀਸ਼ਨ ਬਾਰੇ। ਡਬਲ ਡਿਸਟ੍ਰੀਬਿਊਟਰ ਟਰੈਕਟਰ ਨੂੰ ਲੱਗਿਆ ਹੋਇਆ, ਹਾਈ ਲੋ ਦਾ ਟਰੈਕਟਰ ਹੈ ਇਹ, ਹਾਈ ਲੋ ਵਾਲਾ ਟਰੈਕਟਰ ਹੈ ਤੇ ਮਗਰਾਟਾਂ ਵਗੈਰਾ ਤੇ ਕਿਤੇ ਜਰਾਈ ਗਲਾਈ ਨਹੀਂ, ਕੋਈ ਸ਼ੋਅ ਤੇ ਜਰਾਈ ਗਲਾਈ ਨਹੀਂ ਆਈ ਹੋਈ। ਟਰੈਕਟਰ ਦੇ ਡਰਾਵਾਲ ਤੋਂ ਲੈ ਕੇ ਬੰਪਰ ਤੱਕ ਸਾਰਾ ਟਰੈਕਟਰ ਓਰੀਜਨਲ ਦਾ ਓਰੀਜਨਲ ਪਿਆ, ਕਿਤੇ ਕੋਈ ਕਲਮ ਨਹੀਂ ਲੱਗੀ ਤੇ ਕਿਤੇ ਮਰਜ਼ੀ ਤੁਸੀਂ ਚੈੱਕ ਕਰਾ ਸਕਦੇ ਹੋ ਏਜੰਸੀ ਵਗੈਰਾ 'ਚ। ਕੋਈ ਵੀ ਟਰੈਕਟਰ ਦੇ ਸਟਿੱਕਰ ਵਗੈਰਾ ਨਹੀਂ ਦੁਬਾਰਾ ਲੱਗਿਆ ਹੋਇਆ, ਸਾਰਾ ਕੁਝ ਟਰੈਕਟਰ ਨਾਲ ਦਾ ਲਈ ਫਿਰਦਾ। ਤੇ ਕਲੱਚ ਵਗੈਰਾ ਤੋਂ ਟਰੈਕਟਰ ਇਕੱਲਾ ਕਲੱਚ ਕਲੱਚ ਹੋਇਆ ਟਰੈਕਟਰ ਦਾ, ਤੇ ਬਾਕੀ ਟਰੈਕਟਰ ਇੰਜਣ ਗੇਅਰ ਦਾ ਸਾਰਾ ਟਰੈਕਟਰ ਸੀਲਡ ਪਿਆ ਹੈਗਾ, ਬੈਟਰੀ ਤੱਕ ਟਰੈਕਟਰ ਦੇ ਨਵੀਂ ਹੈ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ ਦੇ ਵਿੱਚ। ਸ਼ੋਅ ਦਾ ਅਨਲਿਮਟਿਡ ਰੰਗ ਓਰੀਜਨਲ ਹੈ, ਸ਼ੋਅ ਦਾ ਕੀ ਪੂਰੇ ਟਰੈਕਟਰ ਦਾ ਹੀ ਰੰਗ ਓਰੀਜਨਲ ਹੈ ਬਾਈ, ਕਿਤੇ ਮਰਜ਼ੀ ਤੁਸੀਂ ਚੈੱਕ ਕਰਾ ਸਕਦੇ ਹੋ। ਜੇਕਰ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, 445 ਡਿਮਾਂਡ ਹੈ ਤੇ ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਫੋਨ ਨੰਬਰ ਹੈ ਜਿਹੜਾ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ, ਤੁਸੀਂ ਮਾਲਕ ਭਰਾ ਨਾਲ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ ਤੇ ਟਰੈਕਟਰ ਬਾਰੇ ਹੋਰ ਜਾਣਕਾਰੀ ਹੈ ਜਿਹੜੀ ਲੈ ਸਕਦੇ ਹੋ। ਆਪਣੀ ਪੂਰੀ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।